PUNJAB 84 LIVE ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਹਾਨੂੰ ਉਡੀਕ ਹੁੰਦੀ ਏ ਕਿ ਪ੍ਰੋਗਰਾਮ ਜਿਹੜਾ ਹੁੰਦਾ ਏ, ਹਰ ਸਾਲ ਦਰਸ਼ਨ ਦਾਸ ਦੇ ਡੇਰੇ ਦੇ ਉੱਤੇ ਮਹਾਂਪੁਰਖਾਂ ਦੀ ਜਿਹੜਾ ਪ੍ਰਗਟ ਦਿਵਸ ਮਨਾਇਆ ਜਾਂਦਾ ਹੈ। ਸੋ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਤੇ ਨਾਲ ਦੀ ਨਾਲ ਇੰਤਜ਼ਾਮ ਦੀ ਗੱਲ ਕਰ ਲਓ ਤੇ ਲੱਖਾਂ ਦੀ ਤਦਾਦ ਵਿੱਚ ਜਿਹੜੀਆਂ ਸੰਗਤਾਂ ਇੱਥੇ ਪਹੁੰਚਦੀਆਂ ਨੇ ਤੇ ਉਹਨਾਂ ਵਾਸਤੇ ਠਹਿਰਨ ਦਾ, ਖਾਣ ਪੀਣ ਦਾ, ਹਰ ਇੱਕ ਤਰ੍ਹਾਂ ਦੀ ਜਿਹੜੀ ਸੁਵਿਧਾ ਕੀਤੀ ਜਾਂਦੀ ਹੈ। ਸੋ ਤਸਵੀਰਾਂ ਵੀ ਦਿਖਾਵਾਂਗੇ ਤੇ ਨਾਲ ਦੀ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਜਿਹੜੇ ਇੱਥੇ ਪੂਰਾ ਅਰੇਂਜਮੈਂਟ ਕਰਦੇ ਨੇ। ਲੱਖਾਂ ਦੀ ਤਦਾਦ ਦੀ ਜਿਹੜੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਦੀਆਂ ਨੇ, ਉਹਨਾਂ ਵਾਸਤੇ ਬੜੇ ਵਧੀਆ ਇੰਤਜ਼ਾਮ ਜਿਹੜੇ ਕੀਤੇ ਜਾਂਦੇ ਨੇ, ਖਾਣ ਪੀਣ ਦੇ, ਉਹ ਰਹਿਣ ਦੇ, ਠਹਿਰਨ ਦੇ, ਆਉਣ ਜਾਣ ਦੇ। ਸੋ ਬੜਾ ਵਧੀਆ ਜਿਹੜਾ ਪ੍ਰੋਗਰਾਮ ਕੀਤਾ ਜਾਂਦਾ ਹੈ। ਇਸ ਸਾਲ ਜਿਹੜਾ ਹੈ ਹਰ ਸਾਲ ਪ੍ਰੋਗਰਾਮ ਕਰਵਾਇਆ ਜਾਂਦਾ ਹੈ। ਇਸ ਸਾਲ ਵੀ 5, 6, 7 ਦਸੰਬਰ ਨੂੰ ਜਿਹੜਾ ਪ੍ਰੋਗਰਾਮ ਬਟਾਲਾ ਦੇ ਵਿੱਚ ਕਰਾਇਆ ਜਾ ਰਿਹਾ। ਤੇ ਇੰਤਜ਼ਾਮ ਦੀ ਗੱਲ ਕਰ ਲਈਏ ਤੇ ਇੰਤਜ਼ਾਮ ਵੀ ਬਹੁਤ ਵਧੀਆ ਜਿਹੜੇ ਨੇ ਕੀਤੇ ਗਏ ਨੇ। ਸੋ ਤੁਸੀਂ ਵੀ ਹੁੰਮ ਹੁਮਾ ਕੇ ਪਹੁੰਚੋ ਤੇ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਸੋ ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ, ਕਿੱਦਾਂ ਦੇ ਕੀਤੇ ਗਏ ਨੇ ਅਰੇਂਜਮੈਂਟ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ PUNJAB 84 LIVE, Lucky Rajput, Batala.
Nanak ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਭ ਤੋਂ ਪਹਿਲਾਂ ਸਾਰੀ ਕਾਨਫਰੰਸ, ਪ੍ਰੈਸ ਕਾਨਫਰੰਸ ਤੇ ਆਏ ਹੋਏ ਸੱਜਣ ਜਿਹੜੇ ਹਨ, ਉਹਨਾਂ ਦਾ ਮੈਂ ਸੱਚਖੰਡ ਨਾਨਕ ਧਾਮ ਬਟਾਲਾ ਦੇ ਵਿੱਚ ਤਹਿ ਦਿਲੋਂ ਸ਼ੁਕਰਾਨਾ ਕਰਦਾ ਹਾਂ ਕਿ ਜੋ ਇੱਕ ਬਹੁਤ ਵੱਡਾ ਸਮਾਗਮ ਜੋ ਹਰ ਸਾਲ ਪ੍ਰਗਟ ਦਿਵਸ ਦੇ ਰੂਪ ਦੇ ਵਿੱਚ ਮਹਾਰਾਜ ਦਰਸ਼ਨ ਦਾਸ ਦਾ ਦਿਹਾੜਾ ਮਨਾਇਆ ਜਾਂਦਾ ਜਨਮ ਦਿਨ ਦੇ ਰੂਪ ਦੇ ਵਿੱਚ, ਆਪ ਸਭਨਾਂ ਦੇ ਸਹਿਯੋਗ ਦੇ ਨਾਲ ਸਾਡੀ ਜੋ ਲੋਕ ਭਲਾਈ ਦੀ ਆਵਾਜ਼ ਹੈ ਦੂਰ ਦੁਰਾਡੇ ਤੱਕ ਆਪ ਪਹੁੰਚਾ ਸਕਦੇ ਹੋ ਔਰ ਪਹੁੰਚਾਉਂਦੇ ਰਹੇ ਹੋ। ਅੱਗੋਂ ਵੀ ਮੈਂ ਉਮੀਦ ਕਰਦਾ ਹਾਂ ਕਿ ਜੋ ਮਹਾਰਾਜ ਨੇ ਜੋ ਸ਼ਬਦ ਉਚਾਰਨ ਕੀਤਾ ਕਿ ਹਮ ਕਰਨੇ ਆਏ ਲੋਕ ਭਲਾਈ, ਦੁੱਖ ਹਰ ਸਤਿਗੁਰੂ ਨਾਮ ਧਿਆਈ, ਉਸ ਮੁੱਖ ਵਾਕ ਦੇ ਅਨੁਸਾਰ ਮਹਾਰਾਜ ਦਰਸ਼ਨ ਦਾਸ ਜੀ ਪ੍ਰੈਕਟੀਕਲ ਰੂਪ ਦੇ ਵਿੱਚ ਇੱਥੇ ਜਿਤਨੇ ਵੀ ਗਰੀਬ ਗੁਰਬੇ ਜੀਵ ਆਉਂਦੇ ਹਨ, ਜਾਤ ਪਾਤ ਮਜ਼ਹਬ ਕੌਮ ਦੀ ਗੱਲ ਨਾ ਕਰਦੇ ਹੋਏ ਸਭਨਾਂ ਨੂੰ ਸਾਂਝਾ ਪਿਆਰ ਦਿੰਦੇ ਹਨ ਔਰ ਹਰ ਤਰੀਕੇ ਨਾਲ ਜੀਵਾਂ ਦੀ ਮਦਦ ਕੀਤੀ ਜਾਂਦੀ ਹੈ। ਬਾਕੀ ਆਈ ਹੋਈ ਸਾਧ ਸੰਗਤ ਜਿੰਨੀ ਹੈ, ਉਹਨਾਂ ਦੇ ਰਹਿਣ ਸਹਿਣ ਦਾ, ਬੈਠਣ ਦਾ, ਖਾਣ ਪੀਣ ਦਾ, ਸਿਕਿਉਰਿਟੀ ਦਾ ਹਰ ਤਰੀਕੇ ਨਾਲ ਪੂਰਾ ਇੰਤਜ਼ਾਮ ਹੁੰਦਾ ਹੈ। ਸਾਡੇ ਦਿੱਲੀ ਤੋਂ ਇਹ ਬਾਬਾ ਸਾਹਿਬਾਨ ਨੇ ਜੋ ਕਮੇਟੀ ਆਉਂਦੀ ਹੈ, ਇਹ ਸਾਨੂੰ ਆ ਕਰਕੇ ਗਾਈਡ ਕਰਦੇ ਹਨ ਔਰ ਇਹ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਮਿਸ਼ਨ ਨੂੰ ਜਿਹੜਾ ਕਾਮਯਾਬ ਕੀਤਾ ਜਾਂਦਾ ਹੈ। ਰਲ ਮਿਲ ਕੇ ਅਸੀਂ ਇੱਕ ਦੂਜੇ ਨਾਲ ਸਹਿਯੋਗ ਕਰਦੇ ਹਾਂ ਔਰ ਇਸ ਤਰੀਕੇ ਨਾਲ।
ਕਿੰਨੇ ਦਿਨ ਚੱਲੇਗਾ ਤੇ ਕੀ ਕੁਝ ਖਾਸ ਰਹੇਗਾ ਜੀ ਇਹਨਾਂ ਦਿਨਾਂ ਦੇ ਵਿੱਚ?
ਹਾਂਜੀ, ਇਹਦੇ ਵਿੱਚ ਜੀ ਸਾਡਾ ਇਹ ਇਸ ਵਾਰੀ ਸਮਾਗਮ ਜਿਹੜਾ ਹੈ 5, 6 ਔਰ 7 ਦਾ ਮਹਾਰਾਜ ਜੀ ਕਰ ਰਹੇ ਹਨ, ਮਹਾਰਾਜ ਤਰਲੋਚਨ ਦਰਸ਼ਨ ਦਾਸ ਜੀ। ਔਰ ਇਹਦੇ ਵਿੱਚ ਖਾਸ ਜਿਹੜੀ ਚੀਜ਼ ਇਹ ਹੈ ਕਿ ਸਭ ਤੋਂ ਜ਼ਿਆਦਾ ਅਸੀਂ ਨਸ਼ਾ ਜਿਹੜਾ ਹੈ, ਉਹਨੂੰ ਮਤਲਬ ਕਹਿੰਦਾ ਕਿ ਉਹਦੇ ਉਪਾਅ ਵਾਸਤੇ ਕੋਈ ਸਾਡੇ ਕੋਲ ਡਾਕਟਰ ਆਏ ਨੇ, ਅਸੀਂ ਉਹਨਾਂ ਦੀ ਕੋਈ ਟੀਮ ਬਣਾ ਰਹੇ ਹਾਂ। ਬਾਕੀ ਜ਼ਿਆਦਾ ਜ਼ਿਆਦਾ ਲੋਕ ਭਲਾਈ ਵਾਸਤੇ ਔਰ ਨਾਮਦਾਨ ਵਾਸਤੇ ਮਹਾਰਾਜ ਪ੍ਰੇਰਨਾ ਦੇਣਗੇ।
ਆਪ ਮੌਜੂਦ ਰਹਿਣ?
ਹਾਂਜੀ, ਆਪ ਇੱਥੇ ਮੌਜੂਦ ਰਹਿਣਗੇ।
ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਜਿਹੜਾ?
ਇਹ ਮਹਾਰਾਜ ਜੀ 4 ਤਰੀਕ ਨੂੰ ਆ ਜਾਣਗੇ ਔਰ 5 ਤੋਂ ਸਮਾਗਮ ਸ਼ੁਰੂ ਹੋਏਗਾ।
ਕਿੰਨੀ ਕੁ ਸੰਗਤ ਆ ਰਹੀ ਹੈ ਜੀ?
ਸੰਗਤ ਦੇਖੋ ਜੀ, ਕਾਊਂਟਿੰਗ ਨਹੀਂ ਕੀਤੀ, ਲੇਕਿਨ ਹਜ਼ਾਰਾਂ ਲੱਖਾਂ ਦੀ ਤਾਦਾਦ ਚ ਆਉਂਦੇ ਆ, ਕਿਉਂਕਿ ਬਾਹਰ ਦੇਸ਼ਾਂ ਵਿਦੇਸ਼ਾਂ ਤੋਂ ਉਹਨਾਂ ਦੇ ਆਉਣ ਦਾ ਇੰਤਜ਼ਾਮ ਕੀਤਾ। ਕੁਝ ਲੋਕ ਪਬਲਿਕ ਜਿਹੜੀ ਹੈਗੀ ਆ, ਉਹ ਆਉਂਦੇ ਨੇ, ਉਹ ਚਲੇ ਜਾਂਦੇ ਨੇ। ਔਰ ਇੱਥੇ ਅਸੀਂ ਘੱਟੋ ਘੱਟ ਵੀ 25,000 ਬੰਦੇ ਦਾ ਰਹਿਣ ਸਹਿਣ ਦਾ ਇੰਤਜ਼ਾਮ ਕੀਤਾ, ਹਰ ਤਰੀਕੇ ਦੀ ਸਹੂਲਤ ਬਣਾਈ ਹੈ, ਚਾਹੇ ਹੀਟਰ ਚਾਹੀਦਾ, ਚਾਹੇ ਪਾਣੀ ਦਾ ਇੰਤਜ਼ਾਮ ਹੈ, ਕਿਸੇ ਤਰ੍ਹਾਂ ਦੀ ਕੋਈ ਇੱਥੇ ਪਰੇਸ਼ਾਨੀ ਨਹੀਂ ਜੀ। ਸਿਕਿਉਰਿਟੀ ਵੱਲੋਂ ਵੀ ਸਾਡਾ ਪੂਰਾ ਆਪਣਾ ਜੋ ਹੈ ਇੰਤਜ਼ਾਮ ਕੀਤਾ ਗਿਆ।
ਹਾਂਜੀ ਚੰਗਾ ਸਾਹਿਬ, ਅੱਜ ਜਿਹੜਾ ਤੁਸੀਂ ਪ੍ਰੈਸ ਕਾਨਫਰੰਸ ਰੱਖੀ ਹੈ, ਕਿਸ ਮਕਸਦ ਨਾਲ?
ਸਾਡਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਰਾਜ ਦਰਸ਼ਨ ਦਾਸ ਜੀ ਦਾ 72ਵਾਂ ਪ੍ਰਗਟ ਦਿਵਸ ਸਮਾਗਮ ਮਨਾ ਰਹੇ ਹਾਂ, ਜੋ ਕਿ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾ ਰਹੇ ਹਾਂ। ਤੁਹਾਨੂੰ ਪਤਾ ਹੀ ਹੈ ਕਿ ਹਰ ਸਾਲ ਤੁਸੀਂ ਵੀ ਆਉਂਦੇ ਹੀ ਹੋ ਤੇ ਸਾਡੀ ਪੂਰੀ ਸਪੋਰਟ ਕਰਦੇ ਹੋ। ਇਸ ਸਾਲ ਵੀ ਇਸੇ ਤਰ੍ਹਾਂ ਹੀ ਸਾਡੀ ਸਪੋਰਟ ਕਰਨਾ। ਦੂਰ ਦਰਾਡੋਂ ਸਾਡੀ ਸੰਗਤ ਦੇਸ਼ਾਂ ਵਿੱਚ ਵਿਦੇਸ਼ਾਂ ਤੋਂ ਆ ਰਹੀ ਹੈ ਤੇ ਸਾਡਾ ਪੂਰਾ ਇੰਤਜ਼ਾਮ ਹੈ। ਮਹਾਰਾਜ ਜੀ ਨੇ ਹਰ ਫੈਸਿਲਿਟੀ ਦਿੱਤੀ ਹੈ ਸੰਗਤ ਨੂੰ। ਉਹਨਾਂ ਨੇ ਸਾਨੂੰ ਇਹੀ ਕਿਹਾ ਕਿ ਸੰਗਤ ਨੂੰ ਕਿਸੇ ਕਿਸਮ ਦੀ ਵੀ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ, ਚਾਹੇ ਉਹ ਬਿਸਤਰੇ ਦੀ ਹੋਏ, ਚਾਹੇ ਪਾਣੀ ਦੀ, ਚਾਹੇ ਬਿਜਲੀ ਦੀ।
ਤੇ ਤੁਹਾਡੇ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਇੱਕ ਜਿਹੜਾ ਵਾ ਨਸ਼ੇ ਦੀ ਰੋਕ ਲਈ ਇੱਕ ਕੈਂਪ ਲਗਾਇਆ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ?
ਹਾਂਜੀ। ਨਸ਼ੇ ਲਈ ਉੱਥੋਂ ਸਾਡੇ ਦਿੱਲੀ ਤੋਂ ਹੀ ਮੈਨੇਜਮੈਂਟ ਕਮੇਟੀ ਜਿਹੜੇ ਉਹਨਾਂ ਨੇ ਹੀ ਆ, ਬਾਬਾ ਜੀ ਸਾਡੇ ਦਿੱਲੀ ਤੋਂ ਆਏ ਆ, ਇਹਨਾਂ ਨੇ ਹੀ ਉਹਨਾਂ ਨਾਲ ਕੋਈ ਕਾਨਫਰੰਸ ਵਗੈਰਾ ਕਰਕੇ ਨਾ ਉਹਨਾਂ ਨੂੰ ਬੁਲਾਣਾ ਡਾਕਟਰਾਂ ਨੂੰ ਤੇ ਨਸ਼ੇ ਦੇ ਵਿਰੁੱਧ ਮੁਹਿੰਮ ਚਲਾਉਣੀ ਹੈ। ਇਹ ਮਹਾਰਾਜ ਵੱਲੋਂ ਹੀ ਸਾਨੂੰ ਹਦਾਇਤ ਹੈ।
ਠੀਕ ਹੈ।